ਦੇਖੋ, ਅੱਜ ਜਿਹੜਾ ਆਪਾਂ ਖੁਆਲੇ ਦੇ ਦਾਣਾ ਮੰਡੀ 'ਚ ਵੱਡੀ ਇਸ ਇਲਾਕੇ ਦੇ ਕਿਸਾਨਾਂ ਮਜ਼ਦੂਰਾਂ ਦੀ ਵੱਡਾ ਇਕੱਠ ਕਰਕੇ ਤਿਆਰੀ ਕਰ ਰਹੇ ਹਾਂ। ਉਹ ਇੱਕ ਤਾਂ 17-18 ਨੂੰ ਜਿਹੜਾ ਵੱਡਾ ਮੋਰਚਾ ਪੂਰੇ ਪੰਜਾਬ ਦੇ ਅੰਦਰ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਵੱਲੋਂ ਸ਼ੁਰੂ ਹੋ ਰਿਹਾ, ਉਹਦੀ ਤਿਆਰੀ ਕੀਤੀ ਜਾ ਰਹੀ ਹੈ। ਦੂਸਰਾ ਜਿਹੜਾ 5 ਨੂੰ ਸ਼ਾਰਟ ਚ ਆਪਾਂ ਅੰਸ਼ਕ ਰੂਪ ਵਿੱਚ 2 ਘੰਟੇ ਦਾ 1 ਤੋਂ 3 ਵਜੇ ਤੱਕ ਰੇਲ ਰੋਕੋ ਸੀ, ਉਹਦੀ ਤਿਆਰੀ ਕਰ ਰਹੇ ਹਾਂ। ਉਹਦੇ ਪਿੱਛੇ ਸਾਡੀਆਂ ਮੁੱਖ ਮੰਗਾਂ ਕੀ ਆ? ਇੱਕ ਤਾਂ ਬਿਜਲੀ ਸੋਧ ਬਿੱਲ 2025, ਉਹਦਾ ਖਰੜਾ ਕੇਂਦਰ ਨੇ ਲਿਆਂਦਾ ਔਰ ਇਹ 30 ਤੱਕ ਸਰਕਾਰਾਂ ਕੋਲ ਜਵਾਬ ਮੰਗਿਆ ਸੀ। ਭਗਵੰਤ ਮਾਨ ਸਾਹਿਬ ਬਿਲਕੁਲ ਉਹਨਾਂ ਦੇ ਨਾਲ ਰਲੇ ਆ, ਇਸ ਬਿੱਲ ਨੂੰ ਉਹਨਾਂ ਅਪੋਜ਼ ਨਹੀਂ ਕੀਤਾ ਤੇ ਨਾ ਉੱਤੇ ਕੋਈ ਕਮੈਂਟ ਕੀਤਾ ਹੈਗਾ। ਇਹਦਾ ਮਤਲਬ ਪੰਜਾਬ ਜਾਂ ਦੇਸ਼ ਦੀਆਂ ਸਾਰੀਆਂ ਸਰਕਾਰਾਂ ਮੰਨ ਗਈਆਂ ਵੀ ਬਿਜਲੀ ਬੋਰਡ ਤੁਸੀਂ ਨਿੱਜੀ ਹੱਥਾਂ ਵਿੱਚ ਵੇਚ ਦਿਓ। ਸੈਕੰਡ, ਪ੍ਰੀਪੇਡ ਮੀਟਰ ਜ਼ਬਰਦਸਤੀ ਜਿਹੜੇ ਲਗਾ ਰਹੇ ਵੀ ਨਹੀਂ ਲੱਗਣ ਦੇਣੇ, ਇਹ ਇਹਨਾਂ ਨੂੰ ਗਾਂਹ 8-9 ਨੂੰ ਆਪਾਂ ਇਹ ਲੋਕਾਂ ਦੀ ਸਹਿਮਤੀ ਲੈ ਕੇ ਉਖਾੜ ਕੇ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਉਣੇ ਹੈਗੇ ਆ। ਇਹ ਤੋਂ ਗਾਂਹ ਜਿਹੜਾ ਸ਼ੰਭੂ ਖਨੌਰੀ ਦਾ ਮੋਰਚਾ ਵਾ, ਜਿਵੇਂ ਫੋਰਸਾਂ ਲਾ ਕੇ ਜਿਵੇਂ ਉੱਥੇ ਸਾਡੀਆਂ ਟਰੈਕਟਰ ਟਰਾਲੀਆਂ ਚੋਰੀ ਕੀਤੀਆਂ ਗਈਆਂ, ਹਰ ਤਰ੍ਹਾਂ ਦਾ ਸਮਾਨ, ਚਾਹੇ ਉਹ ਸਾਡੀ ਸਟੇਜ ਸੀਗੀ, ਚਾਹੇ ਗੱਦੇ ਸੀਗੇ, ਸਿਲੰਡਰ ਸੀਗੇ, ਬੜੇ ਕਿਸਮਾਂ ਦਾ ਸਮਾਨ ਸੀ। ਉਹ 3 ਕਰੋੜ 77 ਲੱਖ ਰੁਪਈਆ ਇਕੱਲਾ ਸ਼ੰਭੂ ਦਾ ਹੈਗਾ, ਖਨੌਰੀ ਦਾ ਅੱਡ ਬਕਾਇਆ ਹੈਗਾ, ਉਹ ਬਕਾਏ ਦਾ ਸਵਾਲ। ਉਹਦੇ ਵਿੱਚ ਦਿੱਲੀ ਅੰਦੋਲਨ ਪਹਿਲੇ 'ਚ ਵੀ, ਦੂਜੇ 'ਚ ਵੀ ਤੇ ਪੰਜਾਬ ਅੰਦਰ ਅੰਦੋਲਨਾਂ 'ਚ ਵੀ ਕੇਸ ਬਹੁਤ ਕਿਸਾਨਾਂ ਤੇ ਮੜ੍ਹੇ ਗਏ, ਰੇਲਵੇ ਦੇ ਦੂਜੇ ਵਾਪਸ ਕਰਾਉਣੇ। ਉਸ ਅੰਦੋਲਨ ਦੇ ਵਿੱਚ ਜ਼ਖਮੀ ਬਹੁਤ ਵੱਡੇ ਪੱਧਰ ਤੇ ਹੋਏ, ਜਿੰਨੇ ਵੀ ਜ਼ਖਮੀ ਆ, ਗੰਭੀਰ ਜ਼ਖਮੀ, ਉਹਨਾਂ ਦਾ ਰਹਿੰਦਾ ਮੁਆਵਜ਼ਾ। ਔਰ ਇਹਦੀ ਨਾਲ ਦੀ ਨਾਲ ਜਿਹੜੇ ਸ਼ਹੀਦ ਹੋ ਗਏ ਪਰਿਵਾਰ, ਪਿਛਲਾ ਅੰਦੋਲਨ ਹੋਵੇ, ਦਿੱਲੀ ਅੰਦੋਲਨ 1, 2, ਪੰਜਾਬ ਦੇ ਅੰਦਰ ਜਿੰਨੇ ਵੀ ਸ਼ਹੀਦ ਹੋਏ ਪਰਿਵਾਰ ਆ, ਉਹਨਾਂ ਦੀਆਂ ਨੌਕਰੀਆਂ ਤੇ ਰਹਿੰਦਾ ਮੁਆਵਜ਼ਾ ਉਹ ਪ੍ਰਾਪਤ ਕਰਨਾ ਹੈਗਾ। ਐਮਐਸਪੀ ਲੀਗਲ ਗਰੰਟੀ, ਕਿਸਾਨਾਂ ਦੀ ਕਰਜ਼ਾ ਮੁਕਤੀ ਦਾ ਸਵਾਲ ਆ, ਨਰੇਗਾ 200 ਦਿਨ 700 ਦਿਹਾੜੀ ਜਾਂ ਤੇ ਚਾਰੇ ਚਾਰ ਹੁਣ ਇਹਨਾਂ ਨੇ ਕੋਡ ਮਜ਼ਦੂਰ ਲੇਬਰ ਦੇ ਲਾਗੂ ਕਰਤੇ ਆ ਮੋਦੀ ਸਰਕਾਰ ਨੇ, ਉਹਦੇ ਵਿਰੁੱਧ ਸੀਡ ਐਕਟ ਦਾ ਵਿਰੁੱਧ, ਭਾਰਤ ਅਮਰੀਕਾ ਸਮਝੌਤਾ ਹੈਗਾ। ਇਹ ਸਾਰੇ ਵਿਸ਼ੇ ਸਾਡੇ ਨਾਲ ਜੁੜੇ ਹੋਏ ਆ। ਔਰ ਪਰਾਲੀ ਵਾਲੇ ਮਸਲੇ ਤੇ ਜਿਹੜੇ ਕਿਸਾਨਾਂ ਤੇ ਕੇਸ ਪਾਏ ਹੈਗੇ ਆ, ਰੈੱਡ ਐਂਟਰੀਆਂ ਤੇ ਜਾਂ ਜੁਰਮਾਨੇ ਪਾਏ ਹੋਏ, ਇਹਨਾਂ ਮੁੱਦਿਆਂ ਨੂੰ ਲੈ ਕੇ ਅੰਦੋਲਨ ਸ਼ੁਰੂ ਕਰ ਰਹੇ ਆ। ਇਸ ਅੰਦੋਲਨ ਦੀ ਤਿਆਰੀ ਵਜੋਂ ਅੱਜ ਦੀ ਜਿਹੜੀ ਮੀਟਿੰਗ ਦਾ ਵੱਡਾ ਇਕੱਠ ਸੱਦ ਕੇ ਤਿਆਰੀ ਕਰਾ ਰਹੇ ਹਾਂ।
ਇਹ ਸਿਰਫ ਇੱਕ ਜਥੇਬੰਦੀ ਕਿ ਸਾਰੀਆਂ ਜਥੇਬੰਦੀਆਂ ਕਰ ਰਹੀਆਂ ਜੀ?
ਨਹੀਂ, ਕਿਸਾਨ ਮਜ਼ਦੂਰ ਮੋਰਚੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ। ਪੰਜਾਬ ਦਾ ਜਿਹੜਾ ਚੈਪਟਰ ਆ, ਲਗਭਗ 10 ਜਥੇਬੰਦੀਆਂ ਨੇ, ਉਹ ਕਰ ਰਹੀਆਂ ਹੈਗੀਆਂ ਨੇ। ਆਪਣੇ ਪੱਧਰ ਤੇ ਤਮਾਮ ਪੰਜਾਬ ਦੀਆਂ, ਦੇਸ਼ ਦੀਆਂ ਜਥੇਬੰਦੀਆਂ ਜੁਟੀਆਂ ਨੇ। ਅਸੀਂ ਸਮਝਦੇ ਹਾਂ ਵੀ ਸਾਰਿਆਂ ਨੂੰ ਇਕੱਠੇ ਹੋ ਕੇ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਨੌਜਵਾਨ ਆ, ਚਾਹੇ ਸ਼ਹਿਰੀ ਬੰਦੇ ਆ, ਸਾਰਿਆਂ ਨੂੰ ਇਕੱਠੇ ਹੋ ਕੇ ਵੱਡਾ ਸਰਕਾਰ ਖਿਲਾਫ ਮੋਰਚਾ ਲਾਉਣਾ ਚਾਹੀਦਾ ਕਿ ਵੱਡੇ ਮਸਲੇ ਹੈਗੇ।
ਆ ਹੁਣ 14 ਤਰੀਕ ਨੂੰ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ।
ਦੇਖੋ, ਆਪਣਾ ਇਲੈਕਸ਼ਨਾਂ ਨਾਲ ਕੋਈ ਸੰਬੰਧ ਨਹੀਂ ਹੈਗਾ।
ਅਸੀਂ ਤੇ ਕਹਾਂਗੇ ਵੀ ਭਰਾਓ, ਚਲੋ ਜਮਹੂਰੀਅਤ ਦੇ ਵਿੱਚ ਇਲੈਕਸ਼ਨਾਂ ਆਉਂਦੀਆਂ ਹੁੰਦੀਆਂ, ਇਹ ਤੁਹਾਡਾ ਗੁੱਸਾ ਕੱਢਣ ਵਾਸਤੇ ਆ, ਆਪੋ ਚ ਉਹਦੀ ਲੜਿਓ ਨਾ, ਆਪੋ ਚ ਉਹਦੀ ਟਕਰਾਇਓ ਨਾ, ਕਿਸੇ ਸਰਕਾਰ ਨੇ ਕੋਈ ਕੁਝ ਦੇ ਨਹੀਂ ਦੇਣਾ। ਆਪਣੇ ਢੰਗ ਨਾਲ ਜਿਹਨੂੰ ਕੋਈ ਠੀਕ ਲੱਗਦਾ, ਜਿਹੜੇ ਹਿਸਾਬ ਨਾਲ ਕੋਈ ਠੀਕ ਲੱਗਦਾ, ਆਪਦੇ ਹਿਸਾਬ ਨਾਲ ਆਪਦੀ ਵੋਟ ਦਾ ਇਸਤੇਮਾਲ ਕਰ।
ਜਿਵੇਂ ਬਦਲਾਅ ਲਿਆਂਦਾ ਸੀ ਲੋਕਾਂ ਨੇ, ਉਹ ਕਿਹੋ ਜਿਹਾ ਬਦਲਾਅ ਜਿਹੜਾ ਵੇਖ ਰਹੇ ਜੀ?
ਨਾ, ਨਹੀਂ, ਦੇਖੋ, ਮੁੱਖ ਰੂਪ ਵਿੱਚ ਭਗਵੰਤ ਮਾਨ ਸਰਕਾਰ ਜੋ ਕੁਝ ਵਾਅਦੇ ਕਰਕੇ ਆਈ ਸੀ ਪੂਰੀ ਤਰ੍ਹਾਂ ਨਾਕਾਮਯਾਬ ਹੋ ਗਈ। ਨਾ ਬੇਰੁਜ਼ਗਾਰੀ ਮੁੱਕੀ, ਨਾ ਨਸ਼ਾ ਮੁੱਕਿਆ, ਨਾ ਖੇਤੀ ਦਾ ਸੰਕਟ ਦਾ ਹੱਲ ਹੋਇਆ। ਭਗਵੰਤ ਮਾਨ ਸਰਕਾਰ ਸਗੋਂ ਪਹਿਲੀਆਂ ਸਰਕਾਰਾਂ ਨੂੰ ਚੰਗਾ ਕਹਾ ਗਈ ਵੀ ਉਹਨਾਂ ਨੂੰ ਵੀ ਮਾੜੀ ਪਰਫਾਰਮੈਂਸ ਹੈਗੀ।
ਧੰਨ।